ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ ਵਲੌਗ ਦੀ। ਟਾਈਮ 1:30 ਵੱਜ ਗਿਆ ਦੁਪਹਿਰ ਦਾ ਤੇ ਅੱਜ ਮੰਮੀ ਗਏ ਆ ਭੋਗ ਤੇ। ਇੱਥੇ ਸਾਡੇ ਗੁਆਂਢੀਆਂ ਦੇ ਉਹਨਾਂ ਦੀ ਕੁੜੀ ਸੀਗੀ, ਉਹਦੀ ਸੱਸ ਦੀ ਡੈਥ ਹੋ ਗਈ ਸੀ ਤੇ ਅੱਜ ਭੋਗ ਸੀਗਾ, ਫਿਰ ਸਾਰੇ ਜਣੇ ਗਏ ਹੋਏ ਆ ਤੇ ਮੰਮੀ ਵੀ ਗਏ ਆ ਨਾਲ। ਤੇ ਮੈਂ ਤਾਂ ਸਮਰ ਹੈਗੇ ਆ, ਅਸੀਂ ਦੋਨੇ ਘਰੇ ਇਕੱਲੇ। ਤੇ ਪੁੱਤ ਇਹਦੇ ਆਪਾਂ ਕਿੰਨੀਆਂ 2-3 ਕੋਟੀਆਂ ਚਾੜੀਆਂ ਹੋਈਆਂ ਆ, ਕਿਉਂਕਿ ਫਿਰ ਇਹ ਟਿਕਦਾ ਨਹੀਂ ਨਾ, ਹਵਾ ਬਹੁਤ ਚੱਲਦੀ। ਤੁਹਾਨੂੰ ਜਿੱਦਾਂ ਕਿ ਪਤਾ ਬਾਹਰ ਸਾਡੇ ਸਫੈਦੇ ਜਿਹੇ ਆ ਨਾ ਲੱਗੇ, ਤੇ ਉਹਦੇ ਕਰਕੇ ਹਵਾ ਜੀ ਅੰਦਰ ਵੀ ਬਾਹਰ ਜਦੋਂ ਜਾਂਦਾ ਬਾਹਰ ਲੱਗਦੀ, ਸਾਡੇ ਵਿਹੜੇ 'ਚ ਤਾਂ ਇੰਨੀ ਨਹੀਂ ਆਉਂਦੀ ਹੈਗੀ ਤੇ ਬਾਹਰ ਜ਼ਿਆਦਾ ਲੱਗਦੀ ਆ। ਤੇ ਆਪਾਂ ਹੁਣ ਲੱਗੇ ਸੀ ਆਪਣੇ ਲਈ ਰੋਟੀ ਬਣਾਉਣ। ਸਮਰ ਦੇ ਪਾਪਾ ਵੀ 11 ਕੁ ਵਜੇ ਗਏ ਆ ਕੰਮ ਤੇ, ਤੇ ਹੁਣ ਪਤਾ ਨਹੀਂ ਕਦੋਂ ਆਉਣਾ ਆ। ਤੇ ਅਸੀਂ ਦੋਨੇ ਘਰੇ ਆ ਤੇ ਮੈਂ ਆਪਣੇ ਜੋਗੀ ਬਣਾ ਲਈ ਰੋਟੀ ਬਸ। ਤੇ ਚਲੋ ਜੀ ਮੈਂ ਹੁਣ ਰੋਟੀ ਬਣਾ ਲਵਾਂ। ਤਵਾ ਮੈਂ ਰੱਖ ਦਿੱਤਾ ਸੀ ਧੋ ਕੇ, ਗਰਮ ਹੋਣਾ। ਹਾਂਜੀ ਲਓ ਜੀ ਰੋਟੀ ਲਈ ਆਪਾਂ ਬਣਾ ਤੇ ਹੁਣ ਆਪਾਂ ਲੱਗੇ ਸੀ ਖਾਣ। ਤੇ ਸਮਰ ਨੂੰ ਵੀ ਖਿਲਾਉਂਦੇ ਆ ਸਾਗ, ਇਹਦਾ ਫੇਵਰਟ ਆ। ਸਮਰ ਸਮਰ ਭਾ ਨੇ ਕੀ ਕੀਤਾ? ਭਾ ਨੇ ਕੀ ਕੀਤਾ? ਭਾ ਕੀ ਕਹਿੰਦਾ ਹੈ ਓਏ ਲਾਡੋ? ਸੋਚਾਂ 'ਚ ਪੈ ਗਿਆ। ਪੁੱਤ ਕੀ ਸੋਚਦਾ ਸਮਰ, ਕੀ ਸੋਚਦਾ ਪੁੱਤ? ਮਨ ਹੀ ਲੱਗਾ ਆ ਖੇਡਣ। ਤੇ ਪੁੱਤ ਡਿੱਗ ਜਾਣਾ ਤੂੰ। ਹੋਈ ਮੋਨੂ ਮੁੰਡਿਆ, ਹਾਏ ਡਰਦਾ ਨੀ ਛੋਕਰਾ। ਜਹਾਜ਼ ਆ ਗਿਆ ਦੇ। ਹਾਂਜੀ ਆਪਾਂ ਬੈਠੇ ਆ ਜੀ ਧੁੱਪੇ, ਕਿਉਂਕਿ ਹਜੇ ਕੰਮ ਕਾਰ ਕੋਈ ਹੈ ਨੀ ਗਾ। ਦੋ ਕੁ ਵੱਜੇ ਆ ਤੇ ਆਪਣੇ ਇੱਥੇ ਹੋ ਗਿਆ ਅੱਜ ਪਿੰਪਲ ਨਿਕਲਿਆ ਆ ਤੇ ਇੰਨਾ ਦੁਖਦਾ ਆ ਨਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਦੁਖਦਾ ਆ। ਦੇਖੋ ਕਿੰਨਾ ਵੱਡਾ ਹੋਇਆ ਆ, ਬਰੀਕ ਵਾਲਾ ਹੋਇਆ ਨਾਲੇ।
ਤੇ ਸਮਰ ਹੁਣ ਇਹ ਸਕੂਲੋਂ ਆਏ ਸੀਗੇ ਮਾਨੀ ਹੁਣੀ, ਤਾਂ ਹੁਣ ਉਹਨਾਂ ਨਾਲ ਖੇਲਦਾ ਪਿਆ ਆ ਤੇ ਸਕੂਟਰੀ ਤੇ ਉੱਦਾਂ ਦਾ ਬੈਠਾ ਆ। ਤੇ ਅੱਜ ਇਹਨੂੰ ਉੱਦਾਂ ਥੋੜ੍ਹਾ ਫਰਕ ਆ ਵੀ ਮਤਲਬ ਖੇਲਦਾ ਖੂਲਦਾ ਆ, ਠੀਕ ਆ। ਅੱਜ ਨੋਜੀ ਨੂਜੀ ਵੀ ਘੱਟ ਆਉਂਦੀ ਆ ਇਹਦੇ। ਤੇ ਕੱਲ੍ਹ ਤਾਂ ਵਿਚਾਰੇ ਦਾ ਬਹੁਤ ਬੁਰਾ ਹਾਲ ਸੀਗਾ। ਤੇ ਹਜੇ ਤਾਂ ਕੰਮ ਕਾਰ ਕੋਈ ਨਹੀਂ ਹੈਗੇ। ਤੇ ਬਾਕੀ ਆਪਾਂ ਹੁਣ ਕੱਪੜੇ ਵਗੈਰਾ ਲਾਉਣੇ ਆ ਹੋਰ ਅੱਧਾ ਘੰਟਾ ਘੰਟੇ ਕੁ ਤਾਈਂ, ਤੇ ਫਿਰ ਆਪਾਂ ਦੇਖਦੇ ਹਾਂ ਕੀ ਬਣਾਉਣਾ ਆ, ਹਜੇ ਕੁਛ ਪਤਾ ਨਹੀਂ ਹੈਗਾ। ਮੰਮੀ ਹੁਣੀ ਵੀ ਦੋ ਥਾਂ ਜਾਣਾ ਸੀਗਾ ਜਿੱਦਾਂ, ਤੇ ਦੇਖੋ ਵੀ ਕਦੋਂ ਕੁ ਤੱਕ ਆਉਂਦੇ ਆ। ਤੇ ਸਮਰ ਦੇ ਪਾਪਾ ਨੂੰ ਮੈਂ ਹੁਣੇ ਫੋਨ ਕੀਤਾ ਸੀਗਾ ਤੇ ਉਹ ਕਹਿੰਦੇ ਮੈਨੂੰ ਤਾਂ 6-7 ਵੱਜ ਜਾਣੇ ਆ। ਦੇਖੋ ਹੁਣ ਕਿੱਦਾਂ ਹੁੰਦੀ ਆ ਵੀ ਕੀ ਬਣਦਾ ਅੱਜ। ਹਾਂ, ਕੀ ਹੋਇਆ? ਚਲ ਗਿਆ ਭਾ? ਆ ਜਾਣਾ ਉਹਨੇ, ਆ ਜਾਣਾ। ਤੂੰ ਆ ਜਾ ਇੱਧਰ ਨੂੰ, ਥੱਲੇ ਲਾ ਦਾਂ ਤੈਨੂੰ। ਚੱਲ ਫਿਰ, ਚੱਲ ਫਿਰ, ਚੱਲ।
ਵਾਰੇ ਦੋ ਡੱਬੀਆਂ ਸਾਡੇ ਕੋਲੋਂ, ਦੋ ਡੱਬੀਆਂ। ਹਾਏ ਹਾਏ, ਟੁੱਟ ਗਈ, ਟੁੱਟ ਗਈ। ਇੱਦਾਂ ਥੋੜਾ, ਇੱਦਾਂ ਨਿਕਲਣੀ ਇੱਦਾਂ। ਚਲੋ ਜੀ, ਕਿੱਦਾਂ ਬਾਲਣੀ, ਕਿੱਦਾਂ ਬਾਲਣੀ? ਉਹ ਬਲ ਗਈ। ਆ ਦੇਖੀ, ਅੱਗ ਬਲ ਗਈ, ਬਲ ਗਈ, ਬਲ ਗਈ, ਬਲ ਗਈ, ਬਲ ਗਈ, ਬਲ ਗਈ, ਬਲ ਗਈ। ਲਾਡੋ ਮੇਰੀ ਲਾਡੋ।
ਅੱਗ ਲੱਗੀ
ਮਿਨੀ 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 ਮਿਨੀ।
ਅੱਖਾਂ ਖੋਲਾਂ, ਹੋ ਅੱਖਾਂ ਖੋਲਾਂ, ਅੱਖਾਂ ਖੋਲਾਂ ਤੇ ਸਾਵੇਂ ਤੂੰ ਹੋਵੇਂ, ਜੇ ਮੀਚਾਂ ਤੇ ਸੁਪਨੇ ਤੇਰੇ।
ਕੇਸਾਂ ਵਿੱਚ ਗੁੰਦਾ ਸੋਹਣੇ ਫੁੱਲ ਮੈਂ ਕਰੀਰਾਂ ਦੇ, ਤੇਰੇ ਨਾਲ ਮੁਕਾਬਲੇ ਕੀ ਸੱਸੀਆਂ ਤੇ ਹੀਰਾਂ ਦੇ। ਕੱਲਾ ਕੱਲਾ ਮੈਂ ਪੁਗਾਉਣਾ ਤੇਰੇ ਨਾਲ ਹਾਨਣੇ, ਚਾ ਦਿਲ ਵਿੱਚ ਸਾਂਭੇ ਨੇ ਬਥੇਰੇ। ਪੱਲਾ ਅੱਡ ਕੇ ਦੁਆ ਇਹੋ ਮੰਗ ਲਾਂ ਮੈਂ, ਅੱਲਾ ਦਿਲ ਦੀ ਸੁਣੇ ਜੇ ਮੇਰੇ। ਅੱਖਾਂ ਖੋਲਾਂ ਤੇ ਸਾਵੇਂ ਤੂੰ ਹੋਵੇਂ, ਜੇ ਮੀਚਾਂ ਤੇ ਸੁਪਨੇ ਤੇਰੇ।
ਹਾਂਜੀ, ਲਓ ਜੀ, ਸਬਜ਼ੀ ਆਪਣੀ ਗਈ ਆ ਬਣ ਤੇ ਰੋਟੀ ਮੰਮੀ ਬਣਾਉਂਦੇ ਸੀਗੇ, ਸਮਰ ਉਹ ਮਗਰ ਲੱਗਦਾ ਸੀ ਇਸ ਕਰਕੇ। ਤੇ ਹੁਣ ਆਪਾਂ ਇੱਧਰ ਲੱਗੇ ਆ ਜੀ gajrela ਬਣਾਉਣ। ਤੇ ਮੰਮੀ ਤਾਂ ਲਿਆਏ ਸੀ ਗਾਜਰਾਂ ਅਚਾਰ ਪਾਉਣ ਲਈ, ਤੇ ਆਪਣੇ ਥੋੜ੍ਹਾ ਜਿਹਾ ਦੁੱਧ ਪਿਆ ਸੀ, ਆਪਾਂ ਕਿਹਾ ਚਲੋ ਥੋੜ੍ਹਾ ਜਿਹਾ ਬਣਾ ਲੈਂਦੇ ਹਾਂ, ਮਾੜਾ ਮਾੜਾ ਹੀ ਬਣਨਾ ਉੱਦਾਂ ਤਾਂ, ਕਿਉਂਕਿ ਗਾਜਰਾਂ ਥੋੜ੍ਹੀਆਂ ਆ, ਕਿੱਲੋ ਗਈ ਆ, ਦੁੱਧ ਵੀ ਥੋੜ੍ਹਾ ਹੀ ਆ ਇਸ ਕਰਕੇ। ਹਾਂਜੀ, ਲਓ ਜੀ, ਦੁੱਧ ਲਿਆ ਸੀ ਆਪਾਂ ਰੱਖ, ਇੰਨਾ ਕੁ ਹੀ ਸੀਗਾ ਦੁੱਧ, ਕਿੱਲੋ ਕੁ ਤਾਂ ਹੈਗਾ ਹੀ ਆ। ਤੇ ਆਹ ਹੈਗੀਆਂ ਆਪਣੀਆਂ ਗਾਜਰਾਂ, ਕੱਦੂਕਸ ਆਪਾਂ ਕਰ ਲਈਆਂ ਆ ਤੇ ਦੁੱਧ ਵੀ ਆਪਣਾ ਗਰਮ ਹੋ ਗਿਆ ਹੈ, ਉਬਲਿਆ ਤਾਂ ਹੈਗਾ ਹੀ ਆ, ਇਹ ਗਰਮ ਹੋ ਗਿਆ, ਆਪਾਂ ਇਹਦੇ ਵਿੱਚ ਇੱਦਾਂ ਗਾਜਰਾਂ ਪਾ ਦੇਵਾਂਗੇ। ਹਾਂਜੀ, ਲਓ ਜੀ, ਆਪਾਂ ਗਾਜਰਾਂ ਪਾ ਦਿੱਤੀਆਂ ਸੀ ਤੇ ਦੁੱਧ ਤਾਂ ਵੈਸੇ ਥੋੜ੍ਹਾ ਆ, ਤੇ ਚਲੋ ਕੋਈ ਨਹੀਂ, ਇੱਦਾਂ ਵੀ ਬਹੁਤ ਟੇਸਟੀ ਬਣ ਜਾਣੀ ਆ। ਹੁਣ ਆਪਾਂ ਇਹਨਾਂ ਨੂੰ ਉਨੀ ਦੇਰ ਤੱਕ ਰਿੰਨੀ ਜਾਣਾ, ਰਿੰਨੀ ਜਾਣਾ, ਜਦ ਤੱਕ ਗਾਜਰਾਂ ਸਾਰਾ ਹੀ ਦੁੱਧ ਸੋਖ ਨਹੀਂ ਲੈਂਦੀਆਂ। ਤੇ ਫਿਰ ਆਪਾਂ ਇਹਦੇ ਵਿੱਚ ਖੰਡ ਤੇ ਦੇਸੀ ਘਿਓ ਪਾਵਾਂਗੇ ਥੋੜ੍ਹਾ ਜਿਹਾ, ਤੇ ਹੋਰ ਆਪਾਂ ਇਹ 'ਚ ਕੁਛ ਨਹੀਂ ਪਾਉਣਾ ਹੈਗਾ। ਤੇ ਇੱਦਾਂ ਦਾ ਹੀ ਆਪਾਂ ਸਿੰਪਲ ਜਿਹਾ ਬਣਾਵਾਂਗੇ। ਉਹ ਤਾਂ ਵੈਸੇ ਹੀ ਮੇਰੀ ਸਲਾਹ ਜਿਹੀ ਬਣ ਗਈ, ਅਸੀਂ ਅੱਗੇ ਵੀ ਇੱਦਾਂ ਹੀ ਬਣਾਈਦਾ ਆ। ਜੇ ਤਾਂ ਕੋਈ ਬਦਾਮ ਬਦੂਮ ਵਗੈਰਾ ਜਿੱਦਾਂ ਹੋਣ ਫਿਰ ਤਾਂ ਪਾ ਲਈਦੇ ਆ, ਨਹੀਂ ਤਾਂ ਨਹੀਂ। ਤੇ ਅੱਗੇ ਵੀ ਇੱਦਾਂ ਹੀ ਬਣਾਈਦਾ, ਵੈਸੇ ਤਾਂ ਅਸੀਂ ਨਹੀਂ ਕਦੀ ਬਦਾਮ ਬਦੂਮ ਪਾਏ ਹੈਗੇ। ਤੇ ਬਸ ਇੱਦਾਂ ਦੁੱਧ ਪਾ ਕੇ, ਅੱਗੇ ਮੈਂ ਪਹਿਲਾਂ ਬਣਾਉਂਦੀ ਹੁੰਦੀ ਸੀ ਨਾ, ਦੁੱਧ ਨੂੰ ਪਹਿਲਾਂ ਕਾੜੀ ਜਾਣਾ, ਕਾੜੀ ਜਾਣਾ ਹੈ, ਫਿਰ ਇੱਕ ਪਾਸੇ ਹੈ ਨਾ ਗਾਜਰਾਂ ਨੂੰ ਘੇ 'ਚ ਝੱਸ ਲੈਣਾ ਚੰਗੀ ਤਰ੍ਹਾਂ ਨਾਲ ਐਨ, ਪਾਣੀ ਜਦੋਂ ਉਹਨਾਂ ਦਾ ਸੁੱਕ ਜਾਂਦਾ ਫਿਰ ਹੈ ਨਾ ਆਪਾਂ ਜਿਹੜਾ ਉਹ ਕੜਿਆ ਦੁੱਧ ਹੋਣਾ, ਜਿੱਦਾਂ ਗਾੜਾ ਜਿਹਾ ਹੋ ਜਾਣਾ, ਉਹਦੇ ਵਿੱਚ ਪਾ ਦਈਦਾ ਸੀ। ਪਹਿਲਾਂ ਮੈਂ ਇੱਦਾਂ ਬਣਾਉਂਦੀ ਸੀ ਤੇ ਹੁਣ ਫਿਰ ਮੈਂ ਹੈ ਨਾ ਇੱਦਾਂ ਬਣਾਉਣ ਲੱਗ ਪਈ। ਮੈਂ ਜਿੱਦਾਂ ਦੁੱਧ ਗਰਮ ਜਦੋਂ ਹੋ ਜਾਂਦਾ ਫਿਰ ਆਪਾਂ ਵਿੱਚ ਗਾਜਰਾਂ ਪਾ ਦਈਦੀਆਂ ਤੇ ਫਿਰ ਇਹਨਾਂ ਨੂੰ ਇੱਦਾਂ ਹੀ ਰਿੰਨੀ ਜਾਈਦਾ, ਰਿੰਨੀ ਜਾਈਦਾ, ਜਦ ਤੱਕ ਗਾਜਰਾਂ ਐਨ ਚੰਗੀ ਤਰ੍ਹਾਂ ਦੁੱਧ ਨਹੀਂ ਸੋਖ ਲੈਂਦੀਆਂ, ਉਦੋਂ ਤੱਕ ਆਪਾਂ ਫਿਰ ਇਹਨੂੰ ਆਹ ਇੱਦਾਂ ਹੀ ਸੇਕ ਲਵਾਈ ਜਾਣਾ ਆ, ਛੇੜਾ ਦੇਈ ਜਾਣਾ ਆ। ਤੇ ਫਿਰ ਆਪਾਂ ਵਿੱਚ ਖੰਡ ਤੇ ਉਹ ਦੇਸੀ ਘਿਓ ਪਾ ਦੇਣਾ। ਜੇ ਦੇਸੀ ਘਿਓ ਨਹੀਂ ਹੈਗਾ ਤਾਂ ਆਪਾਂ ਦੂਜਾ ਵੀ ਪਾ ਸਕਦੇ ਹਾਂ। ਤੇ ਆਪਣੇ ਚਲੋ ਥੋੜ੍ਹਾ ਜਿਹਾ ਹੈਗਾ ਦੇਸੀ ਘਿਓ, ਇੱਕ ਦੋ ਚਮਚੇ ਹੀ ਪੈਣੇ ਆ ਤੇ ਉਹ ਆਪਾਂ ਪਾ ਲੈਣੇ ਆ। ਤੇ ਟਾਈਮ ਜੀ ਹੋ ਗਿਆ ਆ, 6:30 ਹੋ ਗਏ ਆ, ਹਨੇਰਾ ਕਾਫੀ ਹੋ ਗਿਆ। ਰੋਟੀ ਵੀ ਆਪਾਂ ਬਣਾ ਲਈ, ਸਬਜ਼ੀ ਵੀ ਬਣਾ ਲਈ ਆ ਤੇ ਰੋਟੀ ਹੁਣ ਖਾਂਦੇ ਆ। ਹਜੇ ਨਹਾਉਂਦੇ ਨਹੁੰਦੇ ਆ ਸਮਰ ਦੇ ਪਾਪਾ ਤੇ ਉਹਦਾ ਚਾਚਾ ਕੰਮ ਤੋਂ ਆਏ ਆ ਹੁਣੇ, ਤੇ ਉਹ ਨਹਾਉਂਦੇ ਨਹੁੰਦੇ ਪਏ ਆ। ਤਾਂ ਫਿਰ ਆਪਾਂ ਰੋਟੀ ਖਾਂਦੇ ਆ, ਤਾਂ ਉਹ ਤੋਂ ਬਾਅਦ ਫਿਰ ਆਪਾਂ gajrela ਖਾਵਾਂਗੇ। ਹਾਂਜੀ, ਲਓ ਜੀ, ਆਪਣਾ gajrela ਬਣ ਕੇ ਤਿਆਰ ਆ। ਥੋੜ੍ਹਾ ਜਿਹਾ ਗਿੱਲਾ ਜਿਹਾ ਹਜੇ, ਬਸ ਥੋੜ੍ਹਾ ਜਿਹਾ ਸੇਕ ਆਪਾਂ ਹੋਰ ਲਵਾਵਾਂਗੇ। ਘੰਟਾ ਹੋ ਗਿਆ ਮੈਨੂੰ ਖੜੀ ਨੂੰ ਇੱਥੇ, ਘੰਟਾ ਡੇਢ ਘੰਟਾ ਲੱਗ ਗਿਆ। ਤੇ ਬਣਿਆ ਦੇਖੋ ਇੰਨਾ, ਮਿੰਟਾਂ 'ਚ ਹੀ ਚੱਕ ਜਾਣਾ ਸੀ। ਸਮਰ ਦੇ ਪਾਪਾ ਨੂੰ ਪਤਾ ਨਹੀਂ ਮੈਂ ਕੀ ਬਣਾਉਂਦੀ ਪਈ ਆ। ਉਹ ਕਹੀ ਮੰਮੀ ਦਾ ਫੋਨ ਆਇਆ ਆ ਉੱਧਰੋਂ, ਉਹਨਾਂ ਨੂੰ ਕਹੀ ਜਾਂਦੇ ਮੈਂ ਦੇਖ ਕੇ ਆਵਾਂ ਕੀ ਬਣਾਉਂਦੀ ਆ, ਪਰ ਉਹਨਾਂ ਦਾ ਉੱਠਣ ਨੂੰ ਜੀਅ ਨਹੀਂ ਕਰਦਾ ਰਜਾਈ 'ਚੋਂ ਵੀ ਜਦ ਤੱਕ ਆਪਾਂ ਲੈ ਕੇ ਚੱਲ ਜਾਣਾ। ਕੀ ਆ? ਨਹੀਂ ਦੱਸਣਾ ਤੁਹਾਨੂੰ।
ਪਤਾ ਨਹੀਂ ਕੁਛ ਬਣਾਉਂਦੀ ਆ, ਉਹਦੇ ਕਹਿੰਦੀ ਦੱਸਣਾ ਨਹੀਂ ਆ। ਪਤਾ ਹੀ ਪਰੇ ਉਹਦਾ। ਅੱਛਾ, gajrela ਬਣਾਉਂਦੀ ਆ। ਤਦੇ ਹੀ ਮੈਨੂੰ ਰੋਟੀ ਪਾ ਕੇ ਦੇ ਗਈ ਵੀ ਖਾ ਲਵੇ, ਢਿੱਡ ਭਰ ਜਵੇ ਇਹਦਾ, ਮੁੜ ਕੇ gajrela ਥੋੜਾ ਖਾਊਗਾ।
ਹਾਂ, ਟਾਈਮ ਨਾਲ ਤਾਂ ਰੋਟੀ ਖਿਲਾਈ ਆ ਵੀ ਫੇਰ gajrela ਵੀ ਖਾਣਾ ਆ,
ਆਪ ਖਾਧੀ ਨੀ, ਆਪ ਭੁੱਖਾ ਹੀ, ਆਪ ਭੁੱਖੇ ਭੁੱਖੇ ਢਿੱਡ ਲੱਗੀ ਉਹ gajrela ਖਾਊਗੀ।
ਫੇਰ ਮੈਂ ਪੈਣਾ ਵੀ ਆ, ਸਾਨੂੰ ਵੀ ਠੰਡ ਲੱਗਦੀ ਆ। ਐਵੇਂ ਆ ਤਾਂ ਖਾ ਲਈ ਆ ਰੋਟੀ, ਆ ਤਾਂ ਮੈਂ ਇੱਥੇ ਖੜ ਕੇ ਖਾ ਲਈ।
ਉਹ ਮੇਰਾ ਫੋਨ ਬੰਦ ਹੋ ਗਿਆ ਯਾਰ।
ਬਸ।
ਨਹੀਂ ਯਾਰ, ਫੋਨ ਗੱਲ ਕਰਦੇ ਬੰਦ ਹੋ
ਚਲੋ ਜੀ, ਏਦਾਂ ਵੀ ਹੈ ਨਾ, ਜਿੱਦਾਂ ਮੈਂ ਉੱਦਾਂ ਬਣਾਉਂਦੀ ਸੀ ਉਦੋਂ ਵੀ ਏਦਾਂ ਹੀ ਬਣਦਾ ਆ। ਇਹਦੇ ਵਿੱਚ ਡਲੀਆਂ ਜਿਹੀਆਂ ਬਣ ਗਈਆਂ ਨਾ, ਖੋਆ ਬਣ ਗਿਆ ਆ ਦੁੱਧ ਦਾ। ਤੇ ਲਓ ਜੀ, ਆਪਾਂ ਵਿੱਚ ਘੇ ਵੀ ਪਾਤਾ ਸੀ ਤੇ ਖੰਡ ਵੀ ਪਾਤੀ ਸੀ।
ਚੱਲ ਆ ਜਾ, ਕੱਢ ਜਾ। ਹਾਂ, ਦੇ ਉੱਪਰ ਕਿੱਦਾਂ ਬਿਜਲੀ ਨਹੀਂ ਕਹਿੰਦਾ।
ਇਹ gajrela ਆਪਣਾ ਬਣ ਕੇ ਤਿਆਰ। ਇਹ ਏਦਾਂ ਹੀ ਹੁੰਦੀ ਆ।
ਚਲੋ ਜੀ, ਸਮਰ ਆਪਣੇ ਪਾਪਾ ਨੂੰ ਖਿਲਾਉਣ ਲੱਗਾ ਆ। ਖਿਲਾ ਦੇ ਪੁੱਤ ਪਾਪਾ ਨੂੰ। ਆਪ ਤਾਂ ਇਹਨੇ ਮਾੜਾ ਜਿਹਾ ਹੀ ਖਾਧਾ, ਦੁੱਧ ਪੀਤਾ ਕਰਕੇ। ਆਪ ਖਾਂਦਾ।
ਖਾ ਲੈ, ਖਾ ਲੈ।
ਗਰਮ ਆ। ਦੇਖੋ ਜੀ, ਡੱਬੇ ਅਸੀਂ ਚੱਟ ਤੇ, ਮਾੜਾ ਜਿਹਾ ਹੀ ਬਣਿਆ ਸੀ, ਇੱਕ ਇੱਕ ਕੜਛੀ ਆਈ ਸਾਰਿਆਂ ਨੂੰ। ਵਧੀਆ ਬਣਿਆ ਸੀ ਸਮਰ, ਵਧੀਆ ਬਣਿਆ ਸੀ। ਹੈਂ? ਖਾ ਲਓ, ਖਾ ਲਓ, ਖਾ ਲਓ।
ਹਾਂਜੀ।
ਨਾ ਤਾਂ
ਇਹਨੇ ਖਲਾਰਾ ਪਾਉਣਾ, ਖਾਣਾ ਥੋੜੀ।
ਓਏ ਪੁੱਤ, ਹਾਏ, ਰਜਾਈ ਤੇ ਖਿਲਾਰਤਾ।